ਮੈਂ ਸ਼ਿਵ ਸੇਨਾ ਸ਼ੇਰੇ-ਏ ਹਿੰਦ ਜ਼ਿਲ੍ਹਾ ਪ੍ਰਧਾਨ ਗੁਰਜੋਤ ਗੋਲਡੀ ਤੇ ਸਾਡੇ ਨਾਲ ਨੈਸ਼ਨਲ ਲੀਗਲ ਐਡਵਾਈਜ਼ਰ ਵਿਨੋ ਐਡਵੋਕੇਟ ਵਿਨੋਦ ਕੁਮਾਰ ਨੱਡਾ ਜੀ। ਜਿਹੜੀ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਅ, ਆਪ ਆਦਮੀ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਕੇਜਰੀਵਾਲ ਦੇ ਖਾਸਮ ਖਾਸ ਕਮਲ ਬਾਂਸਲ ਜੀ ਨੇ ਰਾਤ ਨੂੰ ਇੱਕ ਜਿਹੜੀ ਬਹੁਤ ਵੱਡੀ ਬੇਅਦਬੀ ਕੀਤੀ ਹੈ, ਉਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਇੱਕ ਪ੍ਰੋਗਰਾਮ ਰੱਖਿਆ ਹੋਇਆ ਹੈ ਕਿ ਜਿਹੜੇ ਕ- ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਆ ਰਹੇ, ਉਹਨਾਂ ਨੂੰ ਅਸੀਂ ਕਾਲੇ ਝੰਡੇ ਦਿਖਾਣੇ ਆ, ਕਿਉਂਕਿ ਜਿਹੜਾ ਸਾਡਾ ਇਹ ਕਾਲੀ ਮਾਤਾ ਦਾ ਮੰਦਿਰ ਹੈ, ਹਰ ਵਾਰੀ ਕੋਈ ਨਾ ਕੋਈ ਬੇਅਦਬੀ ਹੁੰਦੀ ਹੈ, ਨਾ ਹੀ ਕੋਈ ਪੁਲਿਸ ਪ੍ਰਸ਼ਾਸਨ ਕੰਮ ਕਰਦਾ, ਨਾ ਕੁਝ ਕਰਦਾ, ਉਸ ਚੀਜ਼ ਨੂੰ ਦਬਾ ਦਿੱਤਾ ਜਾਂਦਾ ਹੈ। ਦੂਜਾ, ਜਿਹੜੀ ਇਹ ਮੰਦਿਰ ਦੀ ਸਿਕਿਉਰਿਟੀ ਹੈ, ਇਹ ਕਰੋੜਾਂ ਰੁਪਇਆ ਮੰਦਿਰ ਤੋਂ ਲੁੱਟ ਰਹੀ ਹੈ, ਸ਼ਰਾਬ ਹੋਰ ਸਮਾਨ ਇੱਧਰ ਉੱਧਰ ਕਰ ਰਹੀ ਹੈ। ਮੈਨੇਜਰ ਇਹਨਾਂ ਦੇ ਨਾਲ ਬਣਿਆ ਹੋਇਆ, ਇਹਨਾਂ ਨੇ ਇੱਕ ਪੂਰਾ ਨੈਕਸਸ ਬਣਾ ਰੱਖਿਆ। ਤੇ ਸਾਡੇ ਸਾਨੂੰ ਪਤਾ ਲੱਗਾ ਕਿ ਸਾਡੇ ਜਿਹੜੇ ਕੁਝ ਲੋਕ ਹੈ, ਉਹ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤੇ ਗਏ ਆ, ਤੇ ਹੁਣ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ, ਐਸਪੀ ਇੰਸਪੈਕਟਰ ਸਾਹਿਬ, ਇਹ ਸਾਰੇ ਆ ਰਹੇ ਸਾਨੂੰ ਅਰੈਸਟ ਕਰਨ।
ਉਹ ਝੰਡੇ ਵੀ ਲੈ ਕੇ ਫਿਰਦੇ
ਭਾਰਤ ਮਾਤਾ ਕੀ ਜੈ! ਜੈ ਕਰੋ ਵੀਰ ਬਜਰੰਗੇ, ਜੈ ਮਾਂ ਕਾਲੀ। ਦੇਖੋ ਕਰਾਂਗੇ, ਸਾਡੇ ਮੰਦਿਰ 'ਚ ਬੇਅਦਬੀ ਜਿਹੜੀ ਕੀਤੀ ਹੈ ਰਾਤ ਨੂੰ, ਉਹਦਾ ਸਰ ਹਾਲੇ ਤਾਂ ਕੁਝ ਨਿਕਲਿਆ ਨਹੀਂ ਹੈਗਾ।
ਪੁਲਿਸ ਨੂੰ ਬੁਲਾ ਯਾਰ।
ਆ ਗਏ।
ਕਮਾਲ ਦੀ ਗੱਲ, ਸਭ ਕੁਝ ਕਰ ਕਰਾ ਕੇ ਵੀ ਤੁਸੀਂ ਬਿਨਾਂ ਗੱਲੋਂ ਐਵੇਂ ਮਤਲਬ ਕਿ ਅਟੈਂਸ਼ਨ ਅਟੈਂਸ਼ਨ ਸੀਕਰ ਚੰਗੇ ਲੱਗਦੇ ਹੋ, ਸਿਆਣੇ ਬਣੇ ਬੰਦੇ।
ਉਹ ਅਸੀਂ ਇਕੱਠੇ ਹੋ ਕੇ ਆਪਣੀ ਗੱਲ ਵੀ ਨਹੀਂ ਕਰ ਸਕਦੇ। ਅਸੀਂ ਸਾਰਿਆਂ ਨੂੰ ਟਾਈਮ ਦਿੱਤਾ, ਸਾਰੇ ਗੱਲਬਾਤ ਅਸੀਂ ਕਰ ਸਕਦੇ ਹਾਂ।
ਲਿਆਓ ਗੱਡੀ, ਲਿਆਓ ਵੀ ਬੇਅੰਤ, ਗੱਡੀ ਮੰਗਾ ਯਾਰ। ਬੇਅੰਤ ਜਾਈ, ਤੂੰ ਆਪ ਹੀ ਜਾਈਂ। ਉਹ ਮੈਡਮ, ਹੁਣ ਤੂੰ ਕਿੱਥੇ ਜਾ ਰਹੀ ਹੈ ਇੱਧਰ ਉੱਧਰ?
ਉਹ ਆ ਜਾ, ਕਿਉਂ ਜਾਂਦੀ ਆ?
ਇੱਥੇ ਕਮਾਲ ਦੀ ਗੱਲ ਹੈ, ਐਡੇ ਕੱਚੇ ਨਹੀਂ ਹੈਗੇ ਅਸੀਂ।
ਸਾਨੂੰ ਕੀ ਲੋੜ ਹੈ? ਆਪਾਂ ਕੋਈ ਚੋਰੀ ਥੋੜੀ ਕਰ ਰਹੇ ਹਾਂ।
ਖੜ ਜਾਓ ਇੱਥੇ ਚੁੱਪਚਾਪ।
ਸਰ, ਅਸੀਂ ਕਿਹੜਾ ਕੋਈ ਕ੍ਰਾਈਮ ਕੀਤਾ? ਅਸੀਂ ਭੱਜ ਰਹੇ
ਨਹੀਂ ਵੀਰੇ, ਅਸੀਂ ਉਸ
ਅਸੀਂ ਕਿਹੜਾ ਖੜੇ ਆ?
ਹਾਂ, ਅਸੀਂ ਤਾਂ ਤੁਹਾਡੇ
ਗੱਲ ਨਹੀਂ,
ਅਸੀਂ ਤੁਸੀਂ ਐਵੇਂ ਅਨਾਉਂਸ
ਕੋਲ ਹੀ।
ਸਾਡਾ ਸਾਡਾ ਲਾ ਐਂਡ ਆਰਡਰ the issue ਹੈ।
ਮੈਂ ਕੁਛ ਨਹੀਂ ਕਰ ਰਹੀ, ਤੁਸੀਂ ਮੇਰੇ ਨਾਲ
ਹਾਂ ਹਾਂ ਸਰ, ਕੋਈ ਨਹੀਂ, ਅਸੀਂ
ਨੱਡਾ
ਐਂ ਉੱਚੀ ਬੋਲ
ਖੜੇ ਹਾਂ ਸਰ।
ਸਾਹਿਬ, ਅਸੀਂ ਤੁਹਾਨੂੰ ਸਵੇਰ ਦੀਆਂ ਬੇਨਤੀ ਬੇਨਤੀਆਂ ਹੀ ਕਰੀ ਜਾਂਦੇ ਹਾਂ, ਅਸੀਂ ਹੁਣ ਵੀ ਬੇਨਤੀ ਕਰਦੇ
ਰਹੇ ਹੋ, ਮੈਂ ਤਾਂ ਬੜੇ ਪਿਆਰ ਨਾਲ ਤੁਹਾਡੇ ਨਾਲ ਗੱਲ ਕਰ ਰਹੀ ਹਾਂ।
ਨਹੀਂ, ਫਿਰ ਬੇਨਤੀ, ਅਸੀਂ ਆਪਸ ਵਿੱਚ ਗੱਲ ਵੀ ਨਹੀਂ ਕਰ ਸਕਦੇ, ਚਾਹ ਵੀ ਨਹੀਂ ਪੀ ਸਕਦੇ।
ਹਾਂ। ਨ- ਨੱਡਾ ਸਾਹਿਬ, ਆਪਾਂ ਕੋਰਟ ਕੰਪਲੈਕਸ ਤੋਂ ਇੰਡੀਕਾ ਗੱਡੀ ਨੂੰ ਝੰਡੇ ਦੇ ਕੇ ਕਾਲੇ ਆਪਾਂ ਤੋਰ ਰਹੇ ਹਾਂ ਬੰਦਿਆਂ ਨੂੰ, ਉਹ ਗਾ- ਉਹ ਗੱਲਾਂ ਨੇ।
ਬਾਊ ਜੀ, ਕਦੇ ਇਹਨਾਂ ਨੂੰ ਇਹਨਾਂ ਨੂੰ ਉਹਨਾਂ ਨੂੰ ਕਿਹਾ ਵਾਪਸ ਜਾਓ ਘਰ ਨੂੰ।
ਵਾਪਸ ਨਹੀਂ ਜਾਓ, ਸੁਭਾਸ਼ ਵਾਲੇ ਗੇਟ ਤੋਂ ਫੜੇ ਨੇ ਜੀ।
ਹਾਂਜੀ।
ਨਹੀਂ ਨਹੀਂ ਸਰ, ਅਸੀਂ ਵੀ ਤੁਹਾਨੂੰ ਜੀ ਕਹਿ ਕੇ ਬੁਲਾਣਾ ਜੀ, ਸਾਡੀ ਕੋਈ ਉਹ ਨਹੀਂ ਹੈ, ਮਗਰ ਅਸੀਂ ਮਾਤਾ ਦੇ ਦੇਖੋ ਭਗਤ ਹੈ ਜੀ, ਅਸੀਂ ਉਹਦੇ ਲਈ ਜਾਨ ਵੀ ਦੇ ਸਕਦੇ ਹਾਂ ਜੀ।
ਬਸ ਸਾਡੇ ਤੁਸੀਂ ਸਾਡੇ ਰਿਸਪੈਕਟ ਹੋ, ਗੱਲ ਬੁਲਾਓ ਯਾਰ ਬੰਦੇ। ਨਹੀਂ, ਬਿਲਕੁਲ ਵੀਰੇ, ਬਿਲਕੁਲ।
ਤੁਹਾਨੂੰ ਵੀ ਪਤਾ ਅਸੀਂ ਕੋਈ ਨਜਾਇਜ਼ ਕੋਈ ਗਲਤ ਨਹੀਂ ਕਰ ਰਹੇ ਹੈਗੇ, ਜਾਂ ਤੁਸੀਂ ਕਹਿ ਦਿਓ ਵੀ ਤੁਸੀਂ ਇਹ ਗਲਤ ਕਰ ਰਹੇ ਹੋ।
ਉਹ ਉਹ ਨਹੀਂ, ਉਹ ਵੀਰੇ ਬਿਲਕੁਲ, ਉਹ ਤੁਹਾਡਾ ਸ਼ਾਂਤਮਈ ਹੈ, ਉਹ ਚ ਕੋਈ ਰੌਲਾ ਨਹੀਂ।
ਹਾਂਜੀ, ਅਸੀਂ ਕੋਈ ਜ਼ਿਆਦਾ ਨਹੀਂ ਸਰ ਤੁਹਾਡਾ, ਹਾਂ ਹਾਂ ਸਰ, ਅਸੀਂ ਬਿਲਕੁਲ ਇਹ
ਪਰ ਅਸੀਂ ਸੀਐਮ ਡਿਊਟੀ ਦੇ ਹਿਸਾਬ ਨਾਲ ਬਸ।
ਆ ਰਿਹਾ।
ਚੀਜ਼ ਮੰਨਦੇ ਹਾਂ ਜੀ।
ਕਿੱਥੇ ਹੈ ਜਸਪ੍ਰੀਤ? ਕਿੱਥੇ ਆਓ? ਆ ਖੜੇ ਆ ਰੋਡ ਅੰਦਰ ਆਓ, ਮੇਨ ਗੇਟ ਕੋਲ।
ਐਡੀ ਵੱਡੀਆਂ ਬੇਅਦਬੀ ਹੋ ਜਾਂਦੀ ਹੈ। ਪਹਿਲਾਂ ਸਰ ਬਹੁਤ ਹੋਈ ਹੈ ਜੀ।
ਕੋਈ ਨਾ, ਕੋਈ
ਅਸੀਂ ਤਾਂ ਚਾਹੁੰਦੇ ਵੀ ਹੈਲੋ, ਹਾਂ, ਸਾਨੂੰ ਨਾ ਪੁਲਿਸ ਵਾਲਿਆਂ ਨੇ ਪੁਲਿਸ ਵਾਲਿਆਂ ਨੇ ਕਿਹਾ ਮਤਲਬ ਅਰੈਸਟ ਕਰ ਲਓ।
ਅੱਗੇ ਲੈ ਆਓ ਸਰ, ਮਾੜਾ ਅੱਗੇ ਲੈ ਆਓ ਗੱਡੀ ਜੀ।
ਮੈਂ ਤਾਂ ਪੈਦਲ ਵੀ ਪਹੁੰਚ ਜੀ ਜਿੱਥੇ ਬੁਲਾਉਂ।
ਨਹੀਂ, ਆ ਜਾਓ, ਬਿਠਾਓ ਮਗਰਲੀ ਗੱਡੀ 'ਚ ਬਿਠਾ ਲਓ।
ਆਓ ਜੀ, ਆਓ ਜੀ, ਆ ਜਾਓ।
ਚਲੋ ਚਲੋ, ਹੋਰ ਕਿਹੜਾ? ਬਿਠਾਓ ਪੁੱਤ, ਬਿਠਾਓ ਮਗਰਲੀ ਗੱਡੀ 'ਚ ਪਾਓ।
ਮੋਂਟੀ। ਬਸ ਵਧੀਆ ਭਾਜੀ।
ਉਹ ਯਾਰ, ਇੱਕ ਮੁੰਡਾ ਇੱਥੇ ਬਿਠਾਓ। ਬਜਿੰਦਰ, ਇੱਥੇ ਆ। ਇੱਥੇ ਮੇਰੇ ਸਰ ਬਿਠਾਓ। Thank you. ਦੁਬਾਰਾ ਲਾ ਲਾ। ਮੈਂ ਤਾਂ ਆਪਣੇ ਮਨਪ੍ਰੀਤ, ਮਨਪ੍ਰੀਤ, ਆਹ ਤੁਸੀਂ ਆ ਗੱਡੀ 'ਚ ਲੈ ਜਾਓ। ਚਲੋ, ਉਹ ਇੱਕ ਬੰਦਾ ਕਿਹੜੀ ਰਹਿ ਗਈ?
ਆ ਗਏ, ਆ ਗਏ।
ਆਂਟੀ ਨੇ ਕੀ ਹੈ ਸਰ? ਹਾਂ, ਹੋਰ ਗੱਡੀ ਜਾਓ ਫਿਰ।
ਆਇਓ ਬਾਈ ਜੀ, ਆਇਓ।
ਚੱਲ ਚੱਲ,
ਆਜੋ, ਆਜੋ।
ਆ ਜਾਓ ਬਾਬੂ ਜੀ।
ਆ ਲੈ, ਇੱਕ ਮਿੰਟ, ਇੱਕ ਮਿੰਟ।
ਆ ਇੱਥੋਂ ਖੜ ਜਾ, ਆ ਇੱਧਰ ਬਿਠਾ ਦੇ ਯਾਰ।
ਆ ਫਾਈਲਾਂ ਮੈਨੂੰ ਫੜਾ।
ਜਸਪ੍ਰੀਤ ਕਿੱਥੇ ਹੈ? ਦੂਜਾ ਜਸਪ੍ਰੀਤ।
Good name.
ਮੈਂ advocate Vinod Kumar Nadda, national legal adviser, ਸ਼ਿਵ ਸੇਨਾ ਸ਼ੇਰੇ-ਏ ਹਿੰਦ, ਅੱਜ ਆਪਣੇ ਜ਼ਿਲ੍ਹਾ ਪ੍ਰਧਾਨ ਗੁਰਜੋਤ ਗੋਲਡੀ ਨਾਲ ਆਪਣੇ ਮਾਨਯੋਗ ਕੇਜਰੀਵਾਲ ਤੇ ਮੁੱਖ ਮੰਤਰੀ ਨੂੰ ਕਾਲੀਆਂ ਝੰਡੀਆਂ ਦਿਖਾਉਣ ਲਈ ਆਪਣੇ ਸਾਥੀਆਂ ਸਮੇਤ ਗਏ ਸੀਗੇ ਉੱਥੇ। ਸਾਡਾ ਮਕਸਦ ਇਸ ਲਈ ਝੰਡੀਆਂ ਦਿਖਾਉਣਾ ਸੀਗਾ, ਸਾਡੇ ਇਹਨਾਂ ਨੇ ਇੱਕ ਐਫ ਆਈ ਆਰ ਤਾਂ ਕਰਤੀ ਸੀ ਬੇਅਦਬੀ ਵਾਲੀ ਲੜਕੀ ਦੀ, ਪਰ ਜਿਸ ਨੇ ਇਤਿਹਾਸਿਕ ਬੇਅਦਬੀ ਕੀਤੀ ਸੀ ਕਮਲ ਬੰਸਲ, ਜੋ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਮਾਨਯੋਗ ਕੇਜਰੀਵਾਲ ਦਾ ਖਾਸ ਆਦਮੀ ਹੈ, ਉਹ ਉੱਥੇ ਮੰਦਿਰ ਦੇ ਵਿੱਚ ਮੌਜੂਦ ਸੀਗਾ।
ਹਾਂਜੀ। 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 ਹੂੰ।
ਉਹ ਮੰਦਿਰ ਦੇ ਵਿੱਚ ਸਾਰੇ ਫੰਕਸ਼ਨ 'ਚ ਰਿਹਾ, ਜਦੋਂ ਕਿ ਐਡੀ ਵੱਡੀ ਉਹਨੇ ਬੇਅਦਬੀ ਕੀਤੀ ਹੋਈ ਸੀ। ਜੇ ਕਿਸੇ ਹੋਰ ਧਰਮ 'ਚ ਹੁੰਦੀ ਤਾਂ ਪਤਾ ਨਹੀਂ ਉਹ ਲੋਕ ਕੀ ਕੁਛ ਕਰ ਦਿੰਦੇ। ਹਿੰਦੂ ਧਰਮ ਨਰਮ ਧਰਮ ਹੈ ਵੀ ਉਹ ਅੰਦਰ ਫਿਰਦਾ ਰਿਹਾ, ਉਹਨੂੰ ਆਪ ਨੂੰ ਵੀ ਨਹੀਂ ਸ਼ਰਮ ਆਈ ਵੀ ਮੈਂ ਐਡੀ ਵੱਡੀ ਬੇਅਦਬੀ ਕੀਤੀ ਹੋਈ ਆ, ਜਾਂ ਤਾਂ ਇਹਦੇ ਲਈ ਮੈਂ ਮਾਫੀ ਮੰਗ ਲਾਂ ਤੇ ਜਾਂ ਫਿਰ ਮੈਂ ਇੱਥੇ ਮੰਦਿਰ ਵਿੱਚ ਨਾ ਜਾਵਾਂ।
ਬੇਅਦਬੀ ਦਾ ਨਾਮ।
ਬੇਅਦਬੀ ਦਾ ਰਾਤ ਨੂੰ ਉਹ ਕੀ ਸੀ, ਸਾਢੇ ਨੌ ਵਜੇ ਜਦੋਂ ਮਾਤਾ ਦਾ ਵਿਸ਼ਰਾਮ ਹੋ ਜਾਂਦਾ, ਮੰਦਿਰ ਬੰਦ ਹੋ ਜਾਂਦਾ, ਉਸ ਤੋਂ ਬਾਅਦ ਕੋਈ ਵੀ ਮੰਦਿਰ ਦੇ ਅੰਦਰ ਨਹੀਂ ਜਾ ਸਕਦਾ।
ਰਾਤ ਨੂੰ। ਉਹੀ।
ਉਹ ਰਾਤ ਨੂੰ ਨੌ ਵੱਜ ਕੇ ਬੱਤੀ ਮਿੰਟ ਦੇ ਅੰਦਰ ਦਰਵਾਜ਼ਾ ਖਲੋ ਖੋਲ੍ਹ ਕੇ ਗਿਆ ਤੇ ਦਸ ਵਜੇ ਤੱਕ ਤਕਰੀਬਨ, ਵੱਧ ਵੀ ਹੋ ਸਕਦਾ ਟਾਈਮ, ਉਹ ਮੰਦਿਰ ਦੇ ਅੰਦਰ ਰਿਹਾ। ਭਗਵਾਨਾਂ ਦੇ ਉਹਨੇ ਵਿਸ਼ਰਾਮ ਦੇ ਵਿੱਚ ਪਿੱਛੇ ਰਾਧੇ ਕ੍ਰਿਸ਼ਨ ਉੱਥੇ ਵੀ ਬੈਠਾ ਰਿਹਾ, ਉਹਦੇ ਵੀ ਉਹਨੇ ਵਿਸ਼ਰਾਮ 'ਚ ਉਹ ਵਿਘਨ ਪਾਇਆ, ਸ਼੍ਰੀ ਕਾਲੀ ਮਾਤਾ ਦੇ ਵੀ ਪਾਇਆ। ਇਹ ਅੱਜ ਤੱਕ ਜਦ ਦਾ ਰਾਜਾ ਭੁਪਿੰਦਰ ਸਿੰਘ ਨੇ ਇਹ ਮੰਦਿਰ ਸਥਾਪਿਤ ਕੀਤਾ ਸੀ, ਇਹੋ ਜਿਹੀ ਕੋਈ ਬੇਅਦਬੀ ਨਹੀਂ ਹੋਈ। ਸਭ ਤੋਂ ਬਹੁਤ ਹੀ ਇਤਿਹਾਸਕ ਬੇਅਦਬੀ ਜਾਂ ਸਾਡਾ ਜਿਹੜਾ ਸੀਗਾ, ਇੱਕ ਤਾਂ ਕਮਲ ਬਾਂਸਲ ਦਾ ਸੀ ਬੇਅਦਬੀ ਦਾ, ਇਹਦੇ ਤੇ ਪਰਚਾ ਹੋਵੇ ਤੇ ਜਿੰਨੇ ਵੀ ਉਹ ਬੰਦਿਆਂ ਨੇ ਬੇਅਦਬੀ ਕੀਤੀ ਅੰਦਰ ਗਏ ਨੇ, ਭਾਵੇਂ ਉਹ ਅਫਸਰ ਹੈ ਭਾਵੇਂ ਉਹ ਨੇਤਾ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਇਸ ਦੇ ਨਾਲ ਜਿਹੜੀ ਸਿਕਿਉਰਿਟੀ ਹੈ, ਜਿਹੜੀ ਪਿਛਲੇ ਤਿੰਨ ਸਾਲਾਂ ਤੋਂ ਬੇਅਦਬੀਆਂ ਕਰਾਉਂਦੀ ਆ ਰਹੀ ਹੈ, ਸਾਡੀ ਮੰਗ ਸੀ ਇਹਦਾ ਤੁਰੰਤ ਠੇਕਾ ਰੱਦ ਕਰ ਦਿਓ। ਪਰ ਬੜੇ ਦੁੱਖ ਦੀ ਗੱਲ ਹੈ, ਅੱਜ ਉਹੀ ਸਿਕਿਉਰਿਟੀ ਫਿਰ ਸਿਕਿਉਰਿਟੀ ਤੇ ਖੜੀ ਸੀ ਆਪਣਾ ਕਾਲੀ ਮਾਤਾ ਮੰਦਿਰ ਦੇ ਵਿੱਚ, ਜਦੋਂ ਕਿ ਅੱਜ ਮੌਜੂਦ ਨਹੀਂ ਸੀ ਹੋਣੀ ਚਾਹੀਦੀ।
ਕਿੱਥੇ?
ਜਿਨ੍ਹਾਂ ਨੇ ਐਡੀ ਵੱਡੀ ਬੇਅਦਬੀ ਕਰਾਈ ਹੈ, ਉਹਨਾਂ ਦੇ ਉਹੀ ਸੁਪਰਵਾਈਜ਼ਰ, ਉਹੀ ਇੰਚਾਰਜ ਸਾਰੇ ਉੱਥੇ ਖੜੇ ਸੀਗੇ ਤੇ ਇਸ ਨਾਲ ਸਾਨੂੰ ਬੜਾ ਦੁੱਖ ਹੋਇਆ। ਇਸ ਲਈ ਅਸੀਂ ਕਿਹਾ ਵੀ ਅਸੀਂ ਜਦੋਂ ਇਹਨਾਂ ਨੇ ਨਾ ਤਾਂ ਜਿਹੜੀ ਵੱਡੀ ਇਤਿਹਾਸਕ ਬੇਅਦਬੀ ਸੀ ਉਹਦੇ ਤੇ ਪਰਚਾ ਕੀਤਾ, ਨਾ ਹੀ ਇਹਨਾਂ ਨੇ ਸਿਕਿਉਰਿਟੀ ਨੂੰ ਹਿਲਾਇਆ, ਉਹੀ ਸਿਕਿਉਰਿਟੀ ਹੈ। ਇੱਕ ਬਸ ਲੜਕੀ ਤੇ ਜਿਹੜੀ ਬੇਅਦਬੀ ਦਿਨ ਨੂੰ ਹੋਈ ਸੀ, ਉੱਤੇ ਇਹਨਾਂ ਨੇ ਐਫ ਆਈ ਆਰ ਕਰਤੀ ਆ। ਇਸ ਕਰਕੇ ਅਸੀਂ ਝੰਡੀਆਂ ਦਿਖਾਉਣ ਗਏ ਸੀਗੇ। ਅਸੀਂ ਉੱਥੇ ਇਕੱਠੇ ਹੋਏ ਹੋਏ ਸੀ ਸਾਥੀਆਂ ਸਮੇਤ, ਮੇਰੇ ਜ਼ਿਲ੍ਹਾ ਪ੍ਰਧਾਨ ਗੁਰਜੋਤ ਗੋਲਡੀ ਵੀ ਮੇਰੇ ਨਾਲ ਸੀਗੇ। ਉੱਥੇ ਇਹਨਾਂ ਨੇ ਸਾਨੂੰ ਕਾਲੇ ਝੰਡਿਆਂ ਸਮੇਤ ਆਪਣਾ ਰਾਊਂਡ ਅਪ ਕਰ ਲਿਆ ਤੇ ਜਦੋਂ ਕੇਜਰੀਵਾਲ ਚਲਾ ਗਿਆ, ਸਾਨੂੰ ਆਪਣਾ ਇਹਨਾਂ ਨੇ ਫ੍ਰੀ ਕਰਤਾ। ਜਾਂ ਸਾਡਾ ਜਿਹੜਾ ਸੀਗਾ, ਇੱਕ ਤਾਂ ਕਮਲ ਬਾਂਸਲ ਦਾ ਸੀ ਬੇਅਦਬੀ ਦਾ, ਇਹਦੇ ਤੇ ਪਰਚਾ ਹੋਵੇ ਤੇ ਜਿੰਨੇ ਵੀ ਉਹ ਬੰਦਿਆਂ ਨੇ ਬੇਅਦਬੀ ਕੀਤੀ ਅੰਦਰ ਗਏ ਨੇ, ਭਾਵੇਂ ਉਹ ਅਫਸਰ ਹੈ ਭਾਵੇਂ ਉਹ ਨੇਤਾ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਇਸ ਦੇ ਨਾਲ ਜਿਹੜੀ ਸਿਕਿਉਰਿਟੀ ਹੈ, ਜਿਹੜੀ ਪਿਛਲੇ ਤਿੰਨ ਸਾਲਾਂ ਤੋਂ ਬੇਅਦਬੀਆਂ ਕਰਾਉਂਦੀ ਆ ਰਹੀ ਹੈ, ਸਾਡੀ ਮੰਗ ਸੀ ਇਹਦਾ ਤੁਰੰਤ ਠੇਕਾ ਰੱਦ ਕਰ ਦਿਓ। ਪਰ ਬੜੇ ਦੁੱਖ ਦੀ ਗੱਲ ਹੈ, ਅੱਜ ਉਹੀ ਸਿਕਿਉਰਿਟੀ ਫਿਰ ਸਿਕਿਉਰਿਟੀ ਤੇ ਖੜੀ ਸੀ ਆਪਣਾ ਕਾਲੀ ਮਾਤਾ ਮੰਦਿਰ ਦੇ ਵਿੱਚ, ਜਦੋਂ ਕਿ ਅੱਜ ਮੌਜੂਦ ਨਹੀਂ ਸੀ ਹੋਣੀ ਚਾਹੀਦੀ।
ਕਿੱਥੇ?
ਜਿਨ੍ਹਾਂ ਨੇ ਐਡੀ ਵੱਡੀ ਬੇਅਦਬੀ ਕਰਾਈ ਹੈ, ਉਹਨਾਂ ਦੇ ਉਹੀ ਸੁਪਰਵਾਈਜ਼ਰ, ਉਹੀ ਇੰਚਾਰਜ ਸਾਰੇ ਉੱਥੇ ਖੜੇ ਸੀਗੇ ਤੇ ਇਸ ਨਾਲ ਸਾਨੂੰ ਬੜਾ ਦੁੱਖ ਹੋਇਆ। ਇਸ ਲਈ ਅਸੀਂ ਕਿਹਾ ਵੀ ਅਸੀਂ ਜਦੋਂ ਇਹਨਾਂ ਨੇ ਨਾ ਤਾਂ ਜਿਹੜੀ ਵੱਡੀ ਇਤਿਹਾਸਕ ਬੇਅਦਬੀ ਸੀ ਉਹਦੇ ਤੇ ਪਰਚਾ ਕੀਤਾ, ਨਾ ਹੀ ਇਹਨਾਂ ਨੇ ਸਿਕਿਉਰਿਟੀ ਨੂੰ ਹਿਲਾਇਆ, ਉਹੀ ਸਿਕਿਉਰਿਟੀ ਹੈ। ਇੱਕ ਬਸ ਲੜਕੀ ਤੇ ਜਿਹੜੀ ਬੇਅਦਬੀ ਦਿਨ ਨੂੰ ਹੋਈ ਸੀ, ਉੱਤੇ ਇਹਨਾਂ ਨੇ ਐਫ ਆਈ ਆਰ ਕਰਤੀ ਆ। ਇਸ ਕਰਕੇ ਅਸੀਂ ਝੰਡੀਆਂ ਦਿਖਾਉਣ ਗਏ ਸੀਗੇ। ਅਸੀਂ ਉੱਥੇ ਇਕੱਠੇ ਹੋਏ ਹੋਏ ਸੀ ਸਾਥੀਆਂ ਸਮੇਤ, ਮੇਰੇ ਜ਼ਿਲ੍ਹਾ ਪ੍ਰਧਾਨ ਗੁਰਜੋਤ ਗੋਲਡੀ ਵੀ ਮੇਰੇ ਨਾਲ ਸੀਗੇ। ਉੱਥੇ ਇਹਨਾਂ ਨੇ ਸਾਨੂੰ ਕਾਲੇ ਝੰਡਿਆਂ ਸਮੇਤ ਆਪਣਾ ਰਾਊਂਡ ਅਪ ਕਰ ਲਿਆ ਤੇ ਜਦੋਂ ਕੇਜਰੀਵਾਲ ਚਲਾ ਗਿਆ, ਸਾਨੂੰ ਆਪਣਾ ਇਹਨਾਂ ਨੇ ਫ੍ਰੀ ਕਰਤਾ।
ਹਾਂਜੀ ਹਾਂਜੀ।
ਕਾਲੀ ਝੰਡੀਆਂ ਦਿਖਾਉਣ ਦੇ ਸਾਡੇ ਤਿੰਨ ਮਕਸਦ ਹੈ। ਪਹਿਲਾ ਤਾਂ ਕਮਲ ਬਾਂਸਲ ਦੇ ਸਮੇਤ ਜਿਹੜੇ ਰਾਜਨੀਤਿਕ ਨਾਲ ਗਏ ਸੀ ਉਹ ਲੋਕ ਤੇ ਅਫਸਰ ਜਿਨ੍ਹਾਂ ਨੇ ਉਹ ਮੰਦਿਰ ਖੋਲ੍ਹ ਕੇ, ਚਾਹੇ ਉਹ ਉੱਥੇ ਦਾ ਮੈਨੇਜਰ ਵੀ ਜਿਹੜਾ ਹਿਮਾਂਸ਼ੂ ਹੈ, ਉਹ ਵੀ ਉਹਨਾਂ ਨਾਲ ਸੀ ਰਾਤ ਨੂੰ, ਉਹਨਾਂ ਹਿਮਾਂਸ਼ੂ ਨੂੰ ਤਾਂ ਬਰਖਾਸਤ ਕਰਨਾ ਚਾਹੀਦਾ ਕਿਉਂਕਿ ਕੱਚਾ ਰੱਖਿਆ, ਤਿੰਨ ਮਹੀਨੇ ਲਈ ਰੱਖਿਆ, ਉਹਨੇ ਐਡੀ ਵੱਡੀ ਬੇਅਦਬੀ 'ਚ ਸਾਥ ਦਿੱਤਾ, ਉਹ ਤਾਂ ਤੁਰੰਤ ਬਰਖਾਸਤ ਚਾਹੀਦਾ।
ਕਮੇ ਜਿਹੜੀ ਆਪਣਾ ਸਿਕਿਉਰਿਟੀ ਹੈ, ਉਹਦੇ ਵੀ ਤੁਰੰਤ ਠੇਕਾ ਰੱਦ ਚਾਹੀਦਾ। ਹੋਰ ਬਹੁਤ ਸਿਕਿਉਰਿਟੀਆਂ ਨੇ ਜਿਹੜੀਆਂ ਸਵੇਰੇ ਡਿਊਟੀ 'ਤੇ ਆ ਸਕਦੀਆਂ ਨੇ। ਤੀਜਾ, ਕਮਲ ਬੰਸਲ ਦੇ ਉੱਤੇ ਤੇ ਸਾਥੀਆਂ ਦੇ ਉੱਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਸੁੱਟਣਾ ਚਾਹੀਦਾ, ਤਾਂ ਕਿ ਮਿਸਾਲ ਬਣੇ, ਇਹ ਜਿਹੜੀ ਇਤਿਹਾਸਕ ਬੇਅਦਬੀ ਹੋਈ ਆ, ਦੁਬਾਰਾ ਕੋਈ ਆਦਮੀ ਕਰਨ ਦੀ ਜੁਰਤ ਨਾ ਕਰੇ।
ਕਮਲ ਬੰਸ ਕੌਣ ਹੈ ਜੀ?
ਕਮਲ ਬੰਸਲ ਕੇਜਰੀਵਾਲ ਜਿਹੜੇ ਹੈਗੇ ਆ, ਮਾਨਯੋਗ ਸੰਯੋਜਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਖਾਸ ਆਦਮੀ ਹੈ। ਤੇ ਮੰਦਿਰ ਦੇ ਵਿੱਚ ਇਹਦਾ ਕੋਈ ਰੋਲ ਨਹੀਂ, ਨਾ ਕੋਈ ਮੈਂਬਰ ਹੈ, ਨਾ ਕੋਈ ਕੁਛ ਹੈ, ਪਰ ਮੰਦਿਰ ਦੇ ਵਿੱਚ ਇਹ ਸਾਰੇ ਇਹੀ ਕੰਮ ਕਰਦਾ, ਇਹੀ ਸਾਰਾ ਦਿਨ ਘੁੰਮਦਾ। ਤੇ ਸਾਡੇ ਇਹ ਵੀ ਬੇਨਤੀ ਕੀਤੀ ਸੀ, ਕਮੇਟੀ ਖਤਮ ਹੋ ਚੁੱਕੀ ਹੈ, ਹੁਣ ਕਮੇਟੀ ਦਖਲਅੰਦਾਜ਼ੀ ਨਾ ਕਰੇ। ਉੱਥੇ ਦੇ ਜਿਹੜੇ ਲੋਕਲ ਮੈਂਬਰ ਦੋ ਰੇ ਤਿੰਨ ਮੈਂਬਰ ਹੈਗੇ ਆ, ਉੱਥੇ ਪੂਰੀ ਦਖਲਅੰਦਾਜ਼ੀ ਕਰਦੇ ਆ। ਮੰਦਿਰ ਦੇ ਵਿੱਚ ਪਹਿਲਾਂ ਜਿਹੜੀਆਂ ਚੀਜ਼ਾਂ ਚੋਰੀਆਂ ਬੰਦ ਹੋ ਗਈਆਂ ਸੀ, ਦੁਬਾਰਾ ਉਹਨਾਂ ਨੇ ਸ਼ੁਰੂ ਕਰਾਤੀਆਂ ਵੀ ਅਸੀਂ ਬੈਠੇ ਹਾਂ, ਜੋ ਮਰਜ਼ੀ ਕਰੋ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਇਹ ਸਿਰਫ ਡਿਪਟੀ ਕਮਿਸ਼ਨਰ ਜਿਹੜੇ Patiala ਨੇ ਚੰਗਾ ਕੰਮ ਕਰਦੇ ਆ। ਇਹ ਮੰਦਿਰ ਦੇ ਵਿੱਚ ਥੋੜ੍ਹਾ ਮੋਟਾ ਕੋਈ ਅਨੁਸ਼ਾਸਨ ਬਚਿਆ ਹੋਇਆ ਤਾਂ ਡਿਪਟੀ ਕਮਿਸ਼ਨਰ Patiala ਪ੍ਰੀਤੀ ਜਾਦਵ ਜੀ ਆ, ਜਿਹੜੇ ਕਿ ਮੰਦਿਰ ਲਈ ਬਹੁਤ ਵਧੀਆ ਕੰਮ ਕਰਦੇ। ਇੱਕ ਸਾਡਾ ਇਹ ਵੀ ਮੁੱਦਾ ਵੀ ਇਹ ਪਹਿਲੀ ਵਾਰ ਹੋਇਆ ਮਾਤਾ ਦੇ ਮੰਦਿਰ ਦੇ ਵਿੱਚ ਪੋਲੀਟੀਕਲ ਰਾਜਨੀਤਿਕ ਅਖਾੜਾ ਬਣਾਤਾ, ਜਦੋਂ ਕਿ ਪਹਿਲਾਂ ਮੰਦਿਰ ਸੁਚਾਰੂ ਢੰਗ ਨਾਲ ਚੱਲਦਾ ਸੀਗਾ। ਹੁਣ ਉੱਥੇ ਜਿੰਨੇ ਵੀ ਨੇਤਾ ਨੇ ਸਾਰੇ ਆਮ ਆਦਮੀ ਪਾਰਟੀ ਦੇ ਨੇ। ਮੈਨੇਜਰ ਹੈ, ਉਹ ਵੀ ਪਹਿਲਾਂ ਇੱਕ ਰਾਜਨੀਤਿਕ ਨੇਤਾ ਦਾ ਬੇਟੇ ਦਾ ਡਰਾਈਵਰ ਰਿਹਾ, ਠੀਕ ਹੈ ਜੀ। ਉਹ ਮੰਦਿਰ ਦੇ ਵਿੱਚ ਉਹਨੇ ਇੱਕ ਗਰੁੱਪ ਬਣਾ ਲਿਆ ਇਲੀਗਲ, ਤੇ ਉਹਦੇ ਵਿੱਚ ਉਹ ਸਾਰਿਆਂ ਨੂੰ ਜੁੜੋ ਜੀ ਕਰੋ ਕਾਰਨ ਹੈ, ਇੱਕ ਪੋਲੀਟਿਕਸ ਕਰ ਰਹੇ, ਜੇ ਕਿ ਮੰਦਿਰ ਦੇ ਵਿੱਚ ਧਾਰਮਿਕ ਸਥਾਨ ਹੈ, ਹਿੰਦੂਆਂ ਦਾ ਸਨਾਤਨ ਧਰਮ ਦਾ ਪੂਜਣਯੋਗ ਸਥਾਨ ਹੈ, ਇੱਥੇ ਪੋਲੀਟਿਕਸ ਨਹੀਂ ਚਾਹੀਦੀ। ਇੱਥੇ ਮੰਦਿਰ ਨੂੰ ਸੁਚਾਰੂ ਢੰਗ ਨਾਲ ਚੱਲਣਾ ਚਾਹੀਦਾ। ਤੇ ਜਿਹੜੇ ਡਿਪਟੀ ਕਮਿਸ਼ਨਰ Patiala ਨੇ ਇੰਨੀ ਰਾਜਨੀਤੀ ਦੇ ਬਾਵਜੂਦ ਫਿਰ ਵੀ ਉਹ ਕੰਮ ਕਰ ਰਹੇ ਨੇ ਜਿੰਨਾ ਕੁ ਕਰ ਸਕਦੇ ਨੇ।
ਹੂੰ
ਤੇ ਸਾਡੀ ਇਹ ਹੈ, ਸਾਰੀ ਪਾਰਟੀਆਂ ਨੂੰ ਕੱਲ੍ਹ ਵੀ ਅਪੀਲ ਕੀਤੀ ਸੀ, ਹਿੰਦੂ ਸੰਗਠਨਾਂ ਨੂੰ ਵੀ ਕੱਲ੍ਹ ਅਪੀਲ ਕੀਤੀ ਸੀਗੀ, ਅੱਜ ਵੀ ਅਪੀਲ ਕਰਦਾ ਵੀ ਜਿਹੜੇ ਆਪਣਾ ਕੀ ਇਕੱਠੇ ਹੋ ਕੇ ਇਹ ਮੰਦਿਰ ਨੂੰ ਆਮ ਆਦਮੀ ਪਾਰਟੀ ਦੇ ਕਬਜ਼ੇ ਤੋਂ ਛੁਡਾਈਏ।
ਹੂੰ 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 ਹੂੰ
ਮੰਦਿਰ ਜਿਵੇਂ ਪਹਿਲਾਂ ਸੁਚਾਰੂ ਢੰਗ ਨਾਲ ਚੱਲਦਾ ਸੀ ਉਵੇਂ ਚੱਲੇ। ਜੇ ਇਹਨਾਂ ਨੇ ਕੋਈ ਉਦਘਾਟਨ ਕੀਤਾ, ਇਹਨਾਂ ਨੇ ਪੰਜਾਬ ਸਰਕਾਰ ਨੇ ਕੋਈ ਪੈਸਾ ਨਹੀਂ ਦਿੱਤਾ ਇਹਦੇ 'ਚ, ਇਹ ਤਾਂ ਮਾਤਾ ਦਾ ਪੈਸਾ।
ਹੂੰ।
ਇਹ ਅਸੀਂ ਕੈਮਰੇ ਲਗਵਾਏ ਸੀ, ਸਾਡੇ ਸੰਗਠਨ ਨੇ ਇੰਨੇ ਸਾਲਾਂ ਤੋਂ ਮਿਹਨਤ ਕਰਕੇ ਕੈਮਰੇ ਕੈਮਰੇ ਲਗਵਾਏ ਸੀ, ਉਹਦੇ ਨਾਲ ਮਾਤਾ ਦੇ ਖਜ਼ਾਨੇ ਦੇ ਵਿੱਚ ਪੈਸੇ ਜਮ੍ਹਾਂ ਹੋਏ ਸੀ। ਅੱਜ ਉਹ ਮਾਤਾ ਦੇ ਖਜ਼ਾਨੇ 'ਚ ਪੈਸੇ ਇਹਨਾਂ ਨੂੰ ਦੇਖ ਕੇ ਇਹਨਾਂ ਨੇ ਕਿਹਾ ਕਰਾ ਲਈਏ। ਪਹਿਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ ਉਹਨਾਂ ਵੇਲੇ ਪੈਸੇ ਹੀ ਨਹੀਂ ਸੀਗੇ। ਜਿਉਂ ਜਿਉਂ ਕੈਮਰੇ ਲੱਗੇ ਨੇ ਪਿਛਲੇ ਦਸ ਬਾਰਾਂ ਸਾਲਾਂ ਤੋਂ, ਉਦੋਂ ਇਹ ਪੈਸੇ ਇਹ ਪੈਸਿਆਂ ਨਾਲ ਇਹ ਜਿਹੜੇ ਇੱਧਰ ਇਹ ਕੰਮ ਕਰ ਰਹੇ, ਇਹਦੀ ਬਜਾਏ ਇੱਥੇ ਮਾਤਾ ਦੇ ਨਾਂ 'ਤੇ ਸਕੂਲ ਚੱਲਦਾ, ਕੋਈ ਹਸਪਤਾਲ ਬਣਦਾ ਮਾਤਾ ਦੇ ਨਾਂ 'ਤੇ, ਜਿਵੇਂ ਹੋਰ ਜਿੰਨੇ ਧਾਰਮਿਕ ਅਦਾਰੇ ਆ ਉਹਨਾਂ ਦੇ ਸਕੂ ਨਾਂ 'ਤੇ ਸਕੂਲ ਚੱਲ ਰਹੇ ਨੇ, ਉਹਨਾਂ ਦੇ ਨਾਂ 'ਤੇ ਗੁਰਦੁਆਰਾ ਆਪਣਾ ਕੀ ਕਹਿੰਦੇ ਆਪਣਾ ਕੀ ਕਹਿੰਦੇ ਕਾਲਜ ਚੱਲ ਰਹੇ ਨੇ, ਹਸਪਤਾਲ ਚੱਲ ਰਹੇ ਨੇ।
ਕਾਲਜ।
ਅਤੇ ਇੱਥੇ ਤੇ ਲੰਗਰ ਵੀ ਚੌਵੀ ਘੰਟੇ ਮੰਦਰ ਵੱਲੋਂ ਚੱਲਣਾ ਚਾਹੀਦਾ ਸੀਗਾ। ਉਹਦੀ ਬਜਾਏ ਇਹਨਾਂ ਨੇ ਸਰੋਵਰ ਤੇ, ਜਿੱਥੇ ਕਿ ਅੱਜ ਕੋਈ ਲੋੜ ਨਹੀਂ ਹੈ, ਸਰੋਵਰ ਹੈ। ਪਿਛਲੇ ਪਾਸੋਂ ਜਿਹੜੀ ਐਂਟਰੀ ਸੀਗੀ, ਜਦੋਂ ਕਾਲੀ ਮਾਤਾ ਦਾ ਮੰਦਰ ਸਥਾਪਿਤ ਨਹੀਂ ਸੀ ਹੁੰਦਾ, ਉਦੋਂ ਹੁੰਦੀ ਸੀਗੀ। ਮੇਨ ਕਾਲੀ ਮਾਤਾ ਜਿਹੜੀ ਹੈ, ਰਾਜਾ ਭੁਪਿੰਦਰ ਸਿੰਘ ਨੇ ਬੜੇ ਵਿਦਵਾਨਾਂ ਨਾਲ ਸਲਾਹ ਕਰਕੇ ਉਹ ਸ਼ਹਿਰ ਤੋਂ ਦੂਜੇ ਪਾਸੇ ਮੂੰਹ ਰੱਖਿਆ ਸੀਗਾ ਤੇ ਵੀ ਉਧਰ ਦੀ ਆਣ, ਤੇ ਨੜਿਨਵੇਂ ਪਰਸੈਂਟ ਭਗਤ ਅੱਜ ਵੀ ਸ਼੍ਰੀ ਕਾਲੀ ਮਾਤਾ ਜੀ ਦੇ ਮੂਹਰੋਂ ਦਰਸ਼ਨ ਕਰਕੇ ਉੱਥੇ ਹੀ ਵਾਪਸ ਵਗ ਜਾਂਦੇ, ਪਿੱਛੇ ਕੋਈ ਨਹੀਂ ਆਉਂਦਾ। ਇਹ ਸਿਰਫ ਜਿਹੜਾ ਪਿਛਲਾ ਗੇਟ ਹੈ, ਇਹ ਸਿਰਫ ਜਦੋਂ ਨਰਾਤੇ ਹੁੰਦੇ ਸੀ, ਕੋਈ ਰਸ਼ ਹੁੰਦਾ ਸੀ, ਕੋਈ ਜਗਰਾਤਾ, ਉਦੋਂ ਵਰਤਿਆ ਜਾਂਦਾ ਸੀ, ਅਦਰਵਾਈਜ਼ ਪਿਛਲੇ ਗੇਟ ਦੀ ਕਦੇ ਲੋੜ ਨਹੀਂ ਸੀ।